ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸੋ ਬਹੁਤ ਬਹੁਤ ਧੰਨਵਾਦ ਆ ਸਾਰੀ ਸੰਗਤ ਦਾ, ਰੱਬ ਰੂਪੀ ਸੰਗਤ ਜੋ ਇਸ ਪੈਂਹਠ ਸੱਤਰ ਫੁੱਟ ਘੇਰੇ ਦੇ ਨਾਲ ਜੁੜ ਬੈਠੀ ਹੈ, ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਹੈ। ਤਾਂ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਆ ਸੋਨੀ, ਕਹਿੰਦੇ ਦੋਦੜੇ ਭਾਦੜੇ ਵਾਲਾ, ਜ਼ਿਲ੍ਹੇ ਮਾਨਸੇ ਦਾ ਖਿਡਾਰੀ, ਔਰ ਦੂਜੇ ਪਾਸੇ ਦੁੱਗਾ ਵਾਲਾ।
ਆਓ ਕਹਿੰਦੇ ਭਾਦੜੇ ਵਾਲੇ ਸੋਨੀ ਦੇ ਨਾਲ ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ, ਕਿ ਕਹਾਉਂਦਾ ਨਾ ਕਿਸੇ ਨਾਲੋਂ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾਂ ਵਾਲਾ ਜੱਟ ਅੜੀਏ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ, ਇਹ ਕਹਿੰਦੇ ਭਾਦੜੇ ਵਾਲਾ ਕਿਹੜੇ ਪਿੰਡ ਦਾ ਇਹ ਪਹਿਲਵਾਨ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਪਿਸਟਲ ਕਹਿੰਦੇ ਪਿੰਡਰਾਂ ਵਾਲਾ, ਦੁੱਗਾਂ ਵਾਲਾ ਖੁਸ਼ੀ ਖੇਡ ਮੈਦਾਨ ਦੇ ਅੰਦਰ ਕਰਵਾਊ ਬੱਲੇ ਬੱਲੇ ਕਰਵਾਊ, ਬਹਿ ਜਾ ਬਹਿ ਜਾ, ਤਾੜੀ ਬੱਜੂ ਤਾੜੀ ਬੱਜੂ ਤਾੜੀ ਬੱਜੂ, ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ।
ਆਹ ਦੁੱਗਾ ਵਾਲਾ ਖੁਸ਼ੀ ਕਹਿੰਦੇ ਨਿਰਮਲ ਸਿੰਘ ਪੰਚ ਦਾ ਪੁੱਤ
ਉਹ ਇੰਦਰ ਨੂੰ ਦਿੱਤਾ ਗਿਆ ਜਾਫੀ ਨੂੰ, ਨੋਟ ਕਰ ਲਿਓ ਮਿਹਰਬਾਨੀ ਕਰਕੇ। ਲਾ ਸਰਗੋਧੇ ਵਾਲਾ ਬੰਦੇ ਮਾਰ ਜਾਫੀ ਕੋਸ਼ਿਸ਼ ਕਰਦਾ ਹੋਇਆ, ਇਹ ਹੈ ਅਬੈਦੁੱਲਾ ਰਾਜਪੂਤ ਸਰਗੋਧੇ ਵਾਲਾ, ਸ਼ਹਿਬਾਜ਼ ਬੰਦੇਸ਼ੇ ਦਾ ਇਹ ਚੰਡਿਆ ਹੋਇਆ ਆਹ ਟੌਪਰ ਜਾਫੀ ਹੈ ਇਸ ਸਮੇਂ। ਸੋ ਮੁਹੰਮਦ ਅਸ਼ਰਫ ਦਾ ਪੁੱਤਰ ਸ਼ਾਨਦਾਰ ਜਫਾ ਲਾ ਕੇ ਪੁਆਇੰਟ ਜੁੜ ਦੇ ਵਿੱਚ ਕਾਮਯਾਬ।
ਦੀ ਹੋਈ। ਉਧਰ ਕਹਿੰਦੇ ਸਾਡਾ ਵੀਰ ਪੰਡਾਲ ਚਿੱਟੀ ਵਾਲਾ ਯੂਕੇ ਤੋਂ ਲਾਈਵ ਜੁੜਿਆ ਹੋਇਆ ਵੀਰ ਸਾਡਾ ਪੰਡਾਲ ਚਿੱਟੀ ਦਾ, ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਲਾ ਸੋਨੀ ਦੀ ਰੇਡ, ਦੁੱਗਾਂ ਵਾਲਾ, ਆ ਖੁਸ਼ੀ ਆ, ਆ ਖੁਸ਼ੀ ਆ, ਇਹ ਖੁਸ਼ੀ ਆ ਮੇਰੇ ਪੰਜਾਬੀ ਵੀਰਿਓ। ਲੱਗਿਆ ਜ਼ੋਰ ਕਿ ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ ਉਹ ਬੱਲਿਆ ਨਹੀਂ ਸੌਖਾ ਛੁੱਟਦਾ, ਕਿ ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ।
ਜਿਹੜੀ ਇਹ ਖੂਨੜ ਪਿੰਡ ਹੈ ਨੌਜਵਾਨ ਗੁਰਵਿੰਦਰ ਸਿੰਘ ਕਬੱਡੀ ਪਾ ਰਿਹਾ ਹੈ। ਇੱਕ ਗੁਰਵਿੰਦਰ ਪਹਿਲਵਾਨ ਕਾਲਮਾ ਵਾਲਾ ਜਿਹੜਾ ਬਤੌਰੇ ਜਾਫੀ ਦੁਨੀਆ ਦੇ ਪ੍ਰਸਿੱਧ ਹੋਇਆ, ਪਰ ਆ ਵੇਖੀਏ ਵੀ ਗੁਰਵਿੰਦਰ ਖੂਨੜ ਵਾਲੇ ਦੀ ਪੈਂਦੀ ਰੇਡ ਦੇ ਉੱਤੇ, ਤੌਣ ਦੇ ਉੱਤੇ ਰੱਖ ਕੇ ਹੱਥ ਵੱਜ ਗਈ ਕੈਂਚੀ, ਹੰਦੇ ਦੂਰ ਵੀ ਦਾ ਸਮਾਂ। ਇਧਰ ਬਾਹਰਲੇ ਪਾਸੇ ਵੀ ਜ਼ੋਰ ਕਹਿੰਦੇ ਸਪੋਰਟਰਾਂ ਦਾ ਪੂਰਾ ਲੱਗੀ ਆਉਂਦਾ ਹੈ।
ਜੀ ਤੁਸੀਂ ਵੀ ਬਹੁਤ ਤਕੜੀ ਕਬੱਡੀ ਖੇਡੀ ਹੈ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਤਾਂ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਦੇਖਾਂਗੇ ਵੀ ਦੁੱਗਾਂ ਵਾਲੇ ਨਾਲ ਮੁਕਾਬਲਾ, ਨਿੱਕੇ ਦੀ ਰੇਡ। ਆਹ ਵੇਖੋ ਹੰਦਿਆਂ ਦੇ ਵਿਚਕਾਰ ਇਸ ਨੇ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ ਮੇਰੇ ਪੰਜਾਬੀ ਵੀਰਿਓ।
ਉਹ ਦੁੱਗਾ ਵਾਲਾ ਕਰਾਉਂਦਾ ਦੁੱਗ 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 ਦੁੱਗ
ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ, ਇਹ ਪ੍ਰਿੰਸ ਹੈ, ਇਹ ਪ੍ਰਿੰਸ ਆਫ ਕਬੱਡੀ ਹੈ। ਕਹਿੰਦੇ ਪਾਕਿਸਤਾਨ ਵਾਲਿਆਂ ਨੇ ਆਖਿਆ ਵੀ ਸਾਡਾ ਪ੍ਰਿੰਸ ਆਫ ਕਬੱਡੀ ਬਾਬਰ ਗੁੱਜਰ ਹੈ।
ਹੈਪੀ ਹੈ ਮੇਰੇ ਵੀਰੋ, ਇਹਦਾ ਸਿੰਧਣਾ ਪਿੰਡ ਹੈ। ਮੋਨੂ ਤੇ ਸੋਨੂ ਵੀ ਸਿੰਧਣਾ ਵਾਲੇ ਐਨ ਕਹਿੰਦੇ ਸਿਰੇ ਦੇ ਜਾਫੀ ਨੇ, ਉਹਨਾਂ ਦਾ ਗਰਾਈ ਹੈਪੀ ਸਿੰਧੜ ਕਬੱਡੀ ਪਾ ਰਿਹਾ। ਪਹਿਲਾਂ ਵੀ ਦੁੱਗਾ ਵਾਲੇ ਨੇ ਢਾਇਆ, ਹੁਣ ਫੇਰ ਦੇਖਾਂਗੇ ਹੰਦੇ ਦੂਰ ਕਰ ਦਿੱਤੇ ਨੇ। ਆਹ ਲੋਕ ਨਜ਼ਾਰਾ ਲੈਂਦੇ, ਸਾਰੀ ਟੀਮ ਦਾ ਘੇਰਾ ਬਣ ਗਿਆ। ਅਬੈਦੁੱਲਾ ਕਹਿੰਦਾ ਇੱਥੋਂ ਲੱਕ ਫੜ ਕੇ ਖਿੱਚਣਾ ਪੈਣਾ, ਲੱਗੂ ਜ਼ੋਰ ਸੌ ਡਾਲਰ ਦਾ ਜੱਫਾ ਹੋਊ ਤੇ ਲੋਕ ਨਜ਼ਾਰਾ ਲੈਣਗੇ।
ਆਹ ਲੋਕ ਨਜ਼ਾਰਾ ਲੈਣਗੇ ਮੇਰੇ ਪੰਜਾਬੀ ਵੀਰਿਓ, ਗੱਲ ਵੱਖਰੀ ਕਰ ਗਿਆ ਸੋਨੀ ਪਾਸਲੇ ਵੱਲੋਂ।
ਓਏ ਆਕਲੈਂਡ ਵਾਲਿਓ, ਕੀ ਹਾਲ ਚਾਲ ਆ?
ਸੋਨੀ ਪਾਸਲੇ ਵੱਲੋਂ ਪੰਜਾਹ ਡਾਲਰ ਦੇ ਵੱਡੇ ਮਾਨ ਸਨਮਾਨ ਦੁੱਗਾ ਵਾਲੇ ਖੁਸ਼ੀ ਦੇ ਵਾਸਤੇ। ਸੋ ਹਰਜੀਤ ਰਾਏ ਹੁਣਾਂ ਵੱਲੋਂ ਵੀ, ਰੂਪ ਰਾਏ ਹਰਜੀਤ ਰਾਏ ਦਾ ਪੁੱਤਰ ਹੈ, ਸੋ ਉਹਨਾਂ ਵੱਲੋਂ ਪੰਜਾਹ ਡਾਲਰ ਦੇ ਵੱਡੇ ਮਾਨ ਸਨਮਾਨ ਦੁੱਗਾ ਵਾਲੇ ਖੁਸ਼ੀ ਦੇ ਵਾਸਤੇ। ਚੋਟੀ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਉਹ ਖੇਡਿਆ ਗਿਆ ਔਰ ਇਹ ਕਹਿੰਦੇ ਵੀ ਬਹੁਤ ਖੂਬਸੂਰਤ ਮੁਲਕ ਅੱਜ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ। ਸ਼ਿੰਦਰ ਸਮਰਾ ਜੀ ਆਪਣੀ ਟੀਮ ਦੇ ਨਾਲ ਇੱਕ ਅੱਜ ਕੇ ਮਿਰਗ ਦੀ ਅੱਖ ਵਰਗਾ ਨਿਊਜ਼ੀਲੈਂਡ ਦੀ ਲੈਂਡ ਤੇ ਲੈਂਡ ਹੋ ਕੇ ਸੱਚੀ ਸੁਪਨਾ ਹੋ ਗਿਆ ਸੱਚ।